ਅੱਜ ਅਸੀਂ ਚਾਹੁੰਦੇ ਹਾਂ ਵੀ ਪ੍ਰਤਾਪ ਸਿੰਘ ਬਾਜਵੇ ਵਰਗਾ ਕੋਈ ਬੰਦਾ ਆ ਕੇ ਪੰਜਾਬ ਦੀ ਵਾਗਡੋਰ ਦੁਬਾਰਾ ਸੰਭਾਲੇ। ਔਰ ਅੱਜ ਜਿਹੜੇ ਸਮਾਂ ਹਾਲਾਤ ਨੇ ਉੱਥੇ ਪੰਜਾਬ ਦੇ ਵਿੱਚ, ਗੈਂਗਸਟਰ ਹੋਰ, ਮੈਂ ਕਹਿੰਦਾ ਕੋਈ ਦੱਸਣ ਦੀ ਲੋੜ ਨਹੀਂ, ਕਿਉਂਕਿ ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹਾਂ।
ਪ੍ਰਤਾਪ ਸਿੰਘ ਬਾਜਵਾ ਬੜੇ ਸੀਨੀਅਰ ਨੇਤਾ ਨੇ, ਬੜੇ ਲੜਨ ਵਾਲੇ, ਅੜਨ ਵਾਲੇ ਤੇ ਖੜਨ ਵਾਲਾ ਨੇਤਾ ਹੈ ਤੇ ਸਾਰਿਆਂ ਦੀਆਂ ਭਾਵਨਾਵਾਂ ਨੇ ਕਿ ਉਹ ਅਜਿਹੇ ਨੇਤਾ ਦੇ ਹੱਥ ਵਾਗਡੋਰ ਆਵੇ।
ਅਸੀਂ ਇਹ ਕਹਿੰਦੇ ਆ ਵੀ 2027 ਚ congress ਨੇ ਇਸ ਲਈ ਲੜਨਾ ਵੀ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਆ।
ਪੰਜਾਬ ਦੀਆਂ 2027 ਦੀਆਂ ਚੋਣਾਂ ਦੇ ਮੱਦੇਨਜ਼ਰ ਅਮਰੀਕਾ ਵਿੱਚ ਬਹੁਤ ਸਾਰੀ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਸਬੰਧ ਦੇ ਵਿੱਚ ਇੰਡੀਅਨ ਓਵਰਸੀਜ਼ ਕਾਂਗਰਸ USA ਦੇ ਪੰਜਾਬ ਚੈਪਟਰ ਦੇ ਵੱਲੋਂ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਗੁਰਮੀਤ ਸਿੰਘ ਗਿੱਲ ਖੁੱਲ੍ਹ ਕੇ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਵਿੱਚ ਨਜ਼ਰ ਆਏ। 2027 ਦੀਆਂ ਪੰਜਾਬ ਚੋਣਾਂ ਦੀਆਂ ਤਿਆਰੀਆਂ ਪਾਰਟੀਆਂ ਤੇ ਉਹਨਾਂ ਦੇ ਵਰਕਰਾਂ ਨੇ ਹੁਣ ਤੋਂ ਹੀ ਸ਼ੁਰੂ ਕਰ ਦਿੱਤੀਆਂ ਨੇ। ਇਸੇ ਸਬੰਧ ਵਿੱਚ ਇੰਡੀਅਨ ਓਵਰਸੀਜ਼ ਕਾਂਗਰਸ USA ਦੇ ਪੰਜਾਬ ਚੈਪਟਰ ਦੇ ਪ੍ਰੈਜ਼ੀਡੈਂਟ ਗੁਰਮੀਤ ਸਿੰਘ ਗਿੱਲ ਦੇ ਵੱਲੋਂ ਨਿਊ ਜਰਸੀ 'ਚ ਇੰਡੀਅਨ ਓਵਰਸੀਜ਼ ਕਾਂਗਰਸ USA ਦੇ ਮੈਂਬਰਾਂ ਅਤੇ ਅਹੁਦੇਦਾਰਾਂ ਦੇ ਨਾਲ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਗੁਰਮੀਤ ਸਿੰਘ ਗਿੱਲ ਖੁੱਲ੍ਹ ਕੇ ਪ੍ਰਤਾਪ ਸਿੰਘ ਬਾਜਵਾ ਦੇ ਹੱਕ ਦੇ ਵਿੱਚ ਆਏ। ਉਹਨਾਂ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਣਾ ਚਾਹੀਦਾ ਹੈ, ਜਿਸ ਦੇ ਲਈ ਉਹਨਾਂ ਨੇ ਹਾਈ ਕਮਾਂਡ ਨੂੰ ਅਪੀਲ ਕੀਤੀ।
ਆਪਾਂ ਨੂੰ ਪਤਾ ਵਾ ਵੀ ਆਉਣ ਵਾਲਾ ਸਮਾਂ ਹੁਣ ਜਿਹੜਾ ਚੱਲ ਰਿਹਾ ਪੰਜਾਬ ਦੇ ਵਿੱਚ, ਕਿਸ ਤਰ੍ਹਾਂ ਪੰਜਾਬ ਨਾਲ ਧੱਕਾ ਹੋ ਰਿਹਾ, ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਇਸ ਕਰਕੇ ਅੱਜ ਅਸੀਂ ਮੀਟਿੰਗ ਰੱਖੀ ਸੀ, ਕਿਉਂਕਿ ਪਿਛਲੇ ਦਿਨੀ ਸਾਡੇ LOP ਸਰਦਾਰ ਪ੍ਰਤਾਪ ਸਿੰਘ ਬਾਜਵਾ ਵੀ ਇੱਥੇ ਆਏ ਸੀ। ਉਹਨਾਂ ਨੇ ਵੀ ਬੜੀ ਵੱਡੀ ਮੀਟਿੰਗ ਅਸੀਂ ਨਿਊਯਾਰਕ ਕਰੀ ਸੀ। ਹੁਣ ਉਹ ਆਸਟ੍ਰੇਲੀਆ ਗਏ ਹੋਏ ਨੇ। ਅਸੀਂ ਚਾਹੁੰਦੇ ਹਾਂ ਕੋਈ ਬਾਜਵਾ ਸਾਹਿਬ ਵਰਗਾ ਬੰਦਾ ਆ ਕੇ ਪੰਜਾਬ ਨੂੰ ਦੁਬਾਰਾ ਵਾਗਡੋਰ ਸੰਭਾਲੇ, ਕਿਉਂਕਿ ਜਿਵੇਂ ਪਹਿਲਾਂ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਵਾਰ ਕਰਿਆ ਸੀ, ਉਹ ਆਪ ਹੀ ਕਹਿੰਦੇ ਨੇ ਵੀ ਮੇਰੇ ਬਾਪ ਨੇ ਮੇਰਾ ਨਾਂ ਉਹਨਾਂ ਦੇ ਨਾਂ 'ਤੇ ਰੱਖਿਆ ਸੀ। ਅੱਜ ਅਸੀਂ ਚਾਹੁੰਦੇ ਹਾਂ ਵੀ ਪ੍ਰਤਾਪ ਸਿੰਘ ਬਾਜਵੇ ਵਰਗਾ ਕੋਈ ਬੰਦਾ ਆ ਕੇ ਪੰਜਾਬ ਦੀ ਵਾਗਡੋਰ ਦੁਬਾਰਾ ਸੰਭਾਲੇ। ਔਰ ਅੱਜ ਜਿਹੜੇ ਸਮਾਂ ਹਾਲਾਤ ਨੇ ਉੱਥੇ ਪੰਜਾਬ ਦੇ ਵਿੱਚ, ਗੈਂਗਸਟਰ ਹੋਰ, ਮੈਂ ਕਹਿੰਦਾ ਕੋਈ ਦੱਸਣ ਦੀ ਲੋੜ ਨਹੀਂ, ਕਿਉਂਕਿ ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਇਸ ਕਰਕੇ ਅੱਜ ਸਾਨੂੰ ਲੋੜ ਆ ਹੰਭਲਾ ਮਾਰਨ ਦੀ ਵੀ ਜਿਹੜੀ ਦਿੱਲੀ ਤੋਂ ਧਾੜਵੀ ਆਈ ਹੈ, ਇਹਨਾਂ ਨੂੰ ਭਜਾਈਏ।
ਇਸ ਮੌਕੇ ਪੰਜਾਬ ਤੋਂ ਦੋ ਵੱਡੇ ਲੀਡਰ, ਸਮਾਲ ਸਕੇਲ ਇੰਡਸਟਰੀ ਦੇ ਸਾਬਕਾ ਚੇਅਰਮੈਨ ਕੇ ਕੇ ਬਾਵਾ ਅਤੇ ਸਾਬਕਾ ਮੰਤਰੀ ਮਲਕੀਤ ਸਿੰਘ ਦਾਖਾ ਵੀ ਨਿਊ ਜਰਸੀ ਪਹੁੰਚੇ ਹੋਏ ਸਨ ਅਤੇ ਇਸ ਮੀਟਿੰਗ ਦਾ ਹਿੱਸਾ ਬਣੇ। ਇਹ ਲੀਡਰ ਅਮਰੀਕਾ ਵਿੱਚ ਰਹਿੰਦੇ ਪੰਜਾਬੀਆਂ ਦੇ ਨਾਲ ਲਗਾਤਾਰ ਮੁਲਾਕਾਤਾਂ ਕਰ ਰਹੇ ਨੇ ਅਤੇ congress ਨੂੰ ਸਪੋਰਟ ਕਰਨ ਦੀ ਅਪੀਲ ਵੀ ਕਰ ਰਹੇ ਨੇ ਤਾਂ ਕਿ 2027 ਦੇ ਵਿੱਚ ਪਾਰਟੀ ਨੂੰ ਬਿਹਤਰ ਨਤੀਜੇ ਮਿਲ ਸਕਣ।
ਇੱਥੇ ਮੈਂ ਸਮਝਦਾ ਕਿ ਪੰਜਾਬ ਦੇ ਪਿੰਡਾਂ ਤੋਂ ਜਿਹੜੇ ਨੌਜਵਾਨ ਇੱਥੇ ਬੜਾ ਸੰਘਰਸ਼ ਕਰਕੇ ਪਹੁੰਚੇ ਨੇ, ਬੇਸ਼ੱਕ ਇੱਥੇ ਉਹਨਾਂ ਦੇ ਕਾਰੋਬਾਰ ਬੁਲੰਦੀਆਂ ਤੇ ਨੇ, ਪਰ ਉਹਨਾਂ ਦੇ ਅੰਦਰ ਪੰਜਾਬ ਦਾ ਦਰਦ ਹੈ।
ਪੰਜਾਬ ਦੇ ਲੋਕਾਂ ਦਾ ਦਰਦ ਹੈ, ਪੰਜਾਬ ਦੇ ਸੱਭਿਆਚਾਰ ਦਾ, ਪੰਜਾਬ ਦੀ ਜਵਾਨੀ ਦਾ ਹਮੇਸ਼ਾ ਦਰਦ ਰਿਹਾ ਤੇ ਦਰਦ ਰਹਿਣਾ ਇਹ ਵੀ ਮੈਂ ਸਮਝਦਾ ਵੱਡੀ ਗੱਲ ਹੈ ਤੇ ਹੋਣਾ ਵੀ ਚਾਹੀਦਾ। ਤੇ ਅੱਜ ਪੰਜਾਬ ਦੇ ਵਿੱਚ ਐਸੀ ਸਰਕਾਰ ਆ ਗਈ ਜਿਹੜੀ ਸਰਕਾਰ ਪੰਜਾਬ ਦੇ ਕਿਸਾਨ, ਵਪਾਰੀ, ਕਾਰਖਾਨੇਦਾਰ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਯੂਥ, ਸਾਰੇ ਵਰਗਾਂ ਦੇ ਲੋਕ ਉਸ ਤੋਂ ਪਰੇਸ਼ਾਨ ਨੇ, ਤੰਗ ਨੇ। 2027 ਦੇ ਵਿੱਚ ਜਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਬੜੇ ਸੀਨੀਅਰ ਨੇਤਾ ਨੇ, ਬੜੇ ਲੜਨ ਵਾਲੇ, ਅੜਨ ਵਾਲੇ ਤੇ ਖੜਨ ਵਾਲਾ ਨੇਤਾ ਤੇ ਸਾਰਿਆਂ ਦੀਆਂ ਭਾਵਨਾਵਾਂ ਨੇ ਕਿ ਉਹ ਅਜਿਹੇ ਨੇਤਾ ਦੇ ਹੱਥ ਵਾਗਡੋਰ ਆਵੇ ਜਿਹੜਾ ਪੰਜਾਬ ਨੂੰ ਅੱਗੇ ਤੋਰ ਸਕਦਾ।
ਪਿਛਲੇ ਦਿਨਾਂ ਤੋਂ ਕੈਨੇਡਾ ਤੇ ਅਮਰੀਕਾ ਦੀ ਫੇਰੀ ਤੇ ਆਏ ਹਾਂ। ਕਾਫੀ ਲੰਮੇ ਅਰਸੇ ਤੋਂ ਅਸੀਂ ਅਮਰੀਕਾ, ਕੈਨੇਡਾ ਦੇ ਵਿੱਚ ਆਉਂਦੇ ਹਾਂ। ਜਿਹੜੇ ਸਾਡੇ NRI ਭਰਾ ਨੇ, ਜਿਸ ਤਰ੍ਹਾਂ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣਾ ਵਡਮੁੱਲਾ ਯੋਗਦਾਨ ਪਾਇਆ ਸੀ, ਬਾਬਾ ਵਿਸਾਖਾ ਸਿੰਘ, ਬਾਬਾ ਜਵਾਲਾ ਸਿੰਘ, ਸੋਹਣ ਸਿੰਘ ਭਕਨਾ, ਹਰਨਾਮ ਸਿੰਘ ਟੁੰਡੀਲਾਟ, ਕਰਤਾਰ ਸਿੰਘ ਸਰਾਭਾ, ਉਸ ਤਰ੍ਹਾਂ ਅੱਜ ਵੀ ਮੈਂ ਮਹਿਸੂਸ ਕਰਦਾ ਕਿ ਲੋੜ ਆ NRI ਭਰਾ ਸਾਡੀ congress ਪਾਰਟੀ ਦੀ ਸਰਕਾਰ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਉਣ। ਪਹਿਲਾਂ ਵੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਇੱਥੇ ਆ ਕੇ ਗਏ ਨੇ, ਤੁਹਾਨੂੰ ਸਾਰਿਆਂ ਨੂੰ ਸੁਨੇਹਾ ਦੇ ਕੇ ਗਏ ਨੇ। ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਸਾਰੇ ਆਪਣੇ ਆਪਣੇ ਪੰਜਾਬ ਦੇ ਪਿੰਡਾਂ ਵਿੱਚੋਂ ਆ ਕੇ ਇੱਥੋਂ ਦੀ ਰਾਜਨੀਤੀ ਦੇ ਵਿੱਚ, ਇੱਥੋਂ ਦੇ ਕਾਰੋਬਾਰ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਔਰ ਮੈਂ ਤੁਹਾਨੂੰ ਬੜੇ ਅਦਬ ਤੇ ਸਤਿਕਾਰ ਨਾਲ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਿ ਆਉਣ ਵਾਲੇ ਸਮੇਂ ਵਿੱਚ 2027 ਦੀਆਂ ਚੋਣਾਂ ਆਉਣ ਵਾਲੀਆਂ ਨੇ, ਤੁਸੀਂ ਸਾਰੇ ਰਲ ਕੇ ਹੰਭਲਾ ਮਾਰ ਕੇ congress ਪਾਰਟੀ ਦੀ ਸਰਕਾਰ ਬਣਾਈਏ।
ਗੁਰਮੀਤ ਸਿੰਘ ਗਿੱਲ ਲੰਬੇ ਸਮੇਂ ਤੋਂ ਅਮਰੀਕਾ ਵਿੱਚ congress ਦੇ ਲਈ ਕੰਮ ਕਰ ਰਹੇ ਨੇ ਅਤੇ ਸੂਬੇ ਦੀਆਂ ਚੋਣਾਂ ਸਮੇਂ ਆਪਣੀ ਸਾਰੀ ਟੀਮ ਦੇ ਨਾਲ ਹਮੇਸ਼ਾ ਹੀ ਪੰਜਾਬ ਜਾਂਦੇ ਨੇ ਅਤੇ ਉੱਥੇ congress ਨੂੰ ਜਿਤਾਉਣ ਲਈ ਪੂਰੀ ਮਿਹਨਤ ਕਰਦੇ ਨੇ। ਇਸ ਮੀਟਿੰਗ ਦੇ ਵਿੱਚ Jabbar Singh Grewal, vice president Mani Cheema, general secretary Jaggi Kalsian, New Jersey ਤੋਂ ਇੰਡੀਅਨ ਓਵਰਸੀਜ਼ congress ਦੇ ਸਕੱਤਰ ਜਨਰਲ ਜਸਵਿੰਦਰ ਸਿੰਘ ਕੰਗ ਅਤੇ ਮੀਡੀਆ ਐਡਵਾਈਜ਼ਰ ਸੁੱਖੀ ਸਿੱਧੂ ਵੀ ਹਾਜ਼ਰ ਸਨ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਅੱਜ ਅਮਰੀਕਾ ਦੀ ਫੇਰੀ ਤੇ ਸਾਡੇ ਕੇ ਕੇ ਬਾਵਾ ਜੀ, ਮਲਕੀਤ ਸਿੰਘ ਦਾਖਾ ਜੀ ਦੇ ਪਹੁੰਚਣ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਤੇ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀਆਂ 2027 ਦੀਆਂ ਇਲੈਕਸ਼ਨਾਂ ਆ, ਉਹਦੇ ਵਿੱਚ ਅਸੀਂ ਇਹਨਾਂ ਦੀ ਹਰ ਤਰ੍ਹਾਂ ਦੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਮਨ ਧਨ ਨਾਲ ਪੂਰੀ ਸੇਵਾ ਕਰਾਂਗੇ, ਸਪੋਰਟ ਕਰਾਂਗੇ।
ਤਾਂ ਇੱਕੋ ਹੀ ਗੱਲ ਆ ਵੀ ਪੰਜਾਬ ਨੂੰ ਬੜੀਆਂ ਸਰਕਾਰਾਂ ਆਈਆਂ, ਕਿਸੇ ਨੇ ਕਿਹਾ ਵੀ ਦਿੱਲੀ ਮਾਡਲ ਅਪਣਾ ਲਓ, ਕਿਸੇ ਨੇ ਕਿਹਾ ਵੀ ਪੰਜਾਬ ਨੂੰ ਗੁਜਰਾਤ ਮਾਡਲ ਅਪਣਾ ਲਓ, ਕਿਸੇ ਨੇ ਕਿਹਾ ਵੀ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਾਂਗੇ। ਅਸੀਂ ਇਹ ਕਹਿੰਦੇ ਆ ਵੀ 2027 ਚ congress ਨੇ ਇਸ ਲਈ ਲੜਨਾ ਵੀ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਆ।
ਸੋ ਇਸ ਲਈ ਇਲੈਕਸ਼ਨਾਂ ਕਿਤੇ ਇਹ ਜਿੱਤਣ ਲਈ ਹਾਰਨ ਲਈ ਨਹੀਂ ਲੜੀਆਂ ਜਾਂਦੀਆਂ। ਠੀਕ ਹੈ, ਕਿਸੇ ਜਿੱਤ ਹਾਰ ਹੁੰਦੀ ਹੈ, ਪਰ ਇਲੈਕਸ਼ਨਾਂ ਲੜੀਆਂ ਜਾਂਦੀਆਂ ਅਗਲੀਆਂ ਜਨਰੇਸ਼ਨਾਂ ਦੇ ਲਈ। ਜੇ ਆਪਾਂ ਆਪਣੀਆਂ ਅਗਲੀਆਂ ਜਨਰੇਸ਼ਨਾਂ ਬਚਾਉਣੀਆਂ, ਆਪਣਾ ਪੰਜਾਬ ਬਚਾਉਣਾ, ਆਪਣੇ ਪਿੱਛੇ ਪਰਿਵਾਰ ਬਚਾਉਣੇ, ਆਪਣੀਆਂ ਜ਼ਮੀਨਾਂ ਜਾਇਦਾਦਾਂ ਬਚਾਉਣੀਆਂ ਨੇ, ਸੋ ਵੱਧ ਚੜ੍ਹ ਕੇ congress ਦਾ ਸਾਥ ਦਿਓ 2027 'ਚ। ਮੇਰੀ ਇੱਥੇ ਵੀ ਵੀਰਾਂ ਨੂੰ ਬੇਨਤੀ ਹੈ ਵੀ ਜਿੰਨਾ ਸਾਥ ਤੁਸੀਂ ਇੱਥੇ ਦਿੰਦੇ ਆ ਤਨੋ ਮਨੋ ਧਨੋ, ਤੇ ਜਿੰਨੇ ਉੱਥੇ ਪਹੁੰਚ ਵੀ ਸਕਦੇ, ਅਸੀਂ ਕੇ ਕੇ ਬਾਵਾ ਜੀ ਨੂੰ ਤੇ ਦਾਖਾ ਸਾਹਿਬ ਨੂੰ ਯਕੀਨ ਵੀ ਦਿਵਾਉਂਦੇ ਆ ਵੀ ਕੋਸ਼ਿਸ਼ ਕਰਾਂਗੇ ਵੀ 27 ਦੀਆਂ ਇਲੈਕਸ਼ਨ 'ਚ ਆਪਣੇ ਆਪਣੇ ਹਲਕਿਆਂ 'ਚ ਪ੍ਰਚਾਰ ਜ਼ਰੂਰ ਕਰੀਏ, ਪਹੁੰਚ ਸਕੇ ਤਾਂ ਪਹੁੰਚਾਂਗੇ ਜ਼ਰੂਰ।
ਬੇਸ਼ੱਕ ਗੁਰਮੀਤ ਸਿੰਘ ਗਿੱਲ ਇਹ ਦਾਅਵਾ ਕਰ ਰਹੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਣ ਤੇ ਪਾਰਟੀ ਹੋਰ ਮਜ਼ਬੂਤ ਹੋਵੇਗੀ ਅਤੇ congress ਸੱਤਾ ਵਿੱਚ ਆਵੇਗੀ, ਪਰ ਪੰਜਾਬ ਵਿੱਚ 2027 ਵਿੱਚ ਕਿਸ ਦੀ ਸੱਤਾ ਆਏਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊ ਜਰਸੀ ਤੋਂ ਗਿੱਲ ਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।